ਭੰਗੜੇ 'ਚ ਗੋਰਾ ਨੱਚਦਾ, ਬੱਲੇ ਬੱਲੇ ਵੀ ਭੰਗੜੇ 'ਚ ਨੱਚਦਾ।
ਸਾਡੇ ਪੰਜਾਬੀ ਜਿੱਥੇ ਵੀ ਜਾਂਦੇ ਨੇ, ਇੱਕ ਵੱਖਰਾ ਪੰਜਾਬ ਬਣਾ ਦਿੰਦੇ ਨੇ। ਕੋਈ ਵੀ ਕੰਟਰੀ ਅਜਿਹੀ ਨਹੀਂ ਹੋਵੇਗੀ ਜਿੱਥੇ ਪੰਜਾਬੀ ਨਾ ਹੋਵੇ, ਜਿੱਥੇ ਗੁਰੂ ਘਰ ਨਾ ਹੋਵੇ। ਸਾਡੇ ਪੰਜਾਬੀਆਂ ਨੇ ਬਹੁਤ ਤਰੱਕੀਆਂ ਕੀਤੀਆਂ ਹੋਈਆਂ ਨੇ ਵਿਦੇਸ਼ਾਂ 'ਚ ਜਾ ਕੇ ਤੇ ਵੱਡੇ ਵੱਡੇ ਬਿਜ਼ਨਸ ਸਟਾਰਟ ਵੀ ਕੀਤੇ ਹੋਏ ਨੇ। ਹਾਲ ਹੀ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਸਾਡੇ ਪੰਜਾਬੀ ਬਾਹਰੋਂ ਗੋਰੇ ਨੂੰ ਲੈ ਆਏ ਤੇ ਫਿਰ ਗੋਰੇ ਨੂੰ ਆਪਣੇ ਵਿਆਹ ਤੇ ਨਚਾ ਰਹੇ ਨੇ। ਜੀ ਹਾਂ, ਛੋਟਾ ਜਿਹਾ ਵੀਡੀਓ ਕਲਿੱਪ ਜਿਸ ਵਿੱਚ ਗੋਰਾ ਭੰਗੜਾ ਪਾ ਰਿਹਾ ਹੈ, ਆਓ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ।
ਵੀ ਭੰਗੜੇ 'ਚ ਗੋਰਾ ਨੱਚਦਾ, ਬੱਲੇ ਬੱਲੇ ਵੀ ਭੰਗੜੇ 'ਚ ਗੋਰਾ ਨੱਚਦਾ, ਬੱਲੇ ਬੱਲੇ ਵੀ ਭੰਗੜੇ 'ਚ ਗੋਰਾ ਨੱਚਦਾ, ਬੱਲੇ ਬੱਲੇ ਵੀ ਭੰਗੜੇ 'ਚ ਗੋਰਾ ਨੱਚਦਾ, ਗੋਰਾ ਨੱਚਦਾ ਤੂੰ ਭੁੱਕੇ ਵਾਂਗੂ ਨੱਚਦਾ, ਭੰਗੜੇ 'ਚ ਗੋਰਾ ਨੱਚਦਾ, ਗੋਰਾ ਨੱਚਦਾ ਭੁੱਕੇ ਵਾਂਗੂ ਨੱਚਦਾ, ਭੰਗੜੇ 'ਚ ਗੋਰਾ ਨੱਚਦਾ।
ਹਾਂਜੀ, ਫਿਰ ਗੋਰੇ ਦਾ ਭੰਗੜਾ ਕਿਵੇਂ ਦਾ ਲੱਗਾ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।